ਫਰੀਦਕੋਟ ਵਿੱਚ ਵੀ ਅੱਜ ਜਿਸ ਤਰੀਕੇ ਨਾਲ ਅਚਨਚੇਤ ਗਏ ਤੁਸੀਂ, ਮਿਡ ਡੇ ਮੀਲ ਚੈੱਕ ਕੀਤਾ ਹੈ, ਉੱਥੇ ਕੀ ਐਕਚੁਅਲ ਸੀਨ ਕੀ ਨਜ਼ਰ ਆਇਆ ਉੱਥੋਂ ਦਾ?
ਪਰ ਫਿਰ ਵੀ ਮੈਂ ਗਰਾਊਂਡ ਲੈਵਲ ਤੇ ਜਾ ਕੇ ਆਪ ਸੀਡੀਪੀਓ ਦਫ਼ਤਰ ਖੁਲਵਾ ਕੇ ਅੱਜ ਖਾਣਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਮਿਸ਼ਨ ਤਹਿਤ ਲੋਕਾਂ ਨੂੰ ਘਰ ਬੈਠਿਆਂ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਯੋਜਨਾ ਦੀ ਸ਼ੁਰੂਆਤ ਹੋਣ ਤੋਂ ਬਾਅਦ ਹੁਣ ਲੋਕਾਂ ਨੂੰ ਰਾਸ਼ਨ ਲਈ ਨਾ ਤਾਂ ਲੰਬੀਆਂ ਕਤਾਰਾਂ 'ਚ ਖੜੇ ਹੋਣਾ ਪੈ ਰਿਹਾ ਹੈ ਅਤੇ ਨਾ ਹੀ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ, ਸਗੋਂ ਲੋਕਾਂ ਨੂੰ ਘਰ ਬੈਠੇ ਹੀ ਮੁਫਤ ਰਾਸ਼ਨ ਮਿਲ ਰਿਹਾ ਹੈ। ਮੌਜੂਦਾ ਸਮੇਂ ਅਠਾਈ ਲੱਖ ਇਕਵੰਜਾ ਹਜ਼ਾਰ ਲਾਭਪਾਤਰੀ ਇਸ ਯੋਜਨਾ ਦਾ ਲਾਭ ਲੈ ਰਹੇ ਨੇ।
ਡਿਪੂਆਂ 'ਚ ਲੈਣ ਜਾਂਦੇ ਸੀ, ਹੁਣ ਸਾਡੇ ਘਰ ਘਰ ਪਹੁੰਚਾਉਂਦੇ ਨੇ ਜੀ।
ਪਿੰਡ ਸਲਾਣਾ ਵਿੱਚ ਰਾਸ਼ਨ ਵੰਡ ਕੇ ਗਏ ਨੇ ਜੀ। ਅੱਗੇ ਵੀ ਤੁਸੀਂ ਐਕਣੀ ਕਰਦੇ ਰਹੋ ਜੀ। ਬਹੁਤ ਧੰਨਵਾਦ ਤੁਹਾਡਾ।
ਮੰਤਰੀ ਸਾਹਿਬ ਪਿੰਡ ਆਏ ਸਾਡੇ, ਸਾਨੂੰ ਬਹੁਤ ਅੱਛਾ ਲੱਗਿਆ ਜੀ।
ਇਸ ਯੋਜਨਾ ਤਹਿਤ ਲਾਭਪਾਤਰੀ ਨੂੰ ਉਸ ਦੇ ਘਰ ਤੱਕ ਰਾਸ਼ਨ ਦੀ ਸਪਲਾਈ ਬਾਰੇ ਐਸਐਮਐਸ ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ। ਜੇਕਰ ਕੋਈ ਫੀਡਬੈਕ, ਸੁਝਾਅ ਜਾਂ ਸ਼ਿਕਾਇਤ ਕਰਨਾ ਚਾਹੁੰਦਾ ਹੈ ਤਾਂ ਲਾਭਪਾਤਰੀ ਟੋਲ ਫ੍ਰੀ ਨੰਬਰ ਇੱਕ ਇੱਕ ਸਿਫਰ ਸਿਫਰ ਤੇ ਕਾਲ ਕਰ ਸਕਦੇ ਹਨ। ਇਸ ਸਕੀਮ ਤਹਿਤ ਰਾਸ਼ਨ 'ਚ ਕਣਕ ਜਾਂ ਆਟਾ ਜੋ ਵੀ ਪਰਿਵਾਰ ਲੈਣਾ ਚਾਹੇ, ਘਰ ਬੈਠੇ ਹੀ ਉਸ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ। ਲੋਕਾਂ ਨੂੰ ਘਰ ਬੈਠੇ ਮਿਲ ਰਿਹਾ ਹੈ ਮੁਫਤ ਰਾਸ਼ਨ।
ਉੱਥੇ ਪਕਵਾ ਕੇ ਔਰ ਰੈਂਡਮਲੀ ਬੋਰੀਆਂ ਖੁਲਵਾ ਕੇ ਚੈੱਕ ਕਰਕੇ ਆਈ ਹਾਂ। ਕੋਈ ਕੰਪਲੇਂਟ ਕਿਤੇ ਵੀ ਦੇਖਣ ਨੂੰ ਮਿਲੀ ਔਰ ਮੈਂ ਖਾ ਕੇ ਆਈ ਹਾਂ। ਜੇ ਖਿਲਵਾੜ ਹੋਏਗਾ ਤਾਂ ਮੇਰੀ ਸਿਹਤ ਨਾਲ ਪਹਿਲਾਂ ਹੋਏਗਾ। ਜੇ ਮਾਰਕਫੈੱਡ ਵੱਲੋਂ ਵੀ ਕੋਈ ਇਹੋ ਜਿਹੀ ਅਣਗਹਿਲੀ ਹੁੰਦੀ ਆ ਤਾਂ ਉਹਦੇ ਤੇ ਵੀ ਸਖਤ ਐਕਸ਼ਨ ਲਵਾਂਗੇ।
ਅ, ਪੰਜਾਬ ਸਰਕਾਰ ਵੱਲੋਂ ਰਾਹਤ ਕੈਂਪ ਜਿਹੜੇ ਲਗਾਏ ਜਾ ਰਹੇ ਨੇ, ਇਸ ਵਕਤ ਅ, ਮੈਡਮ ਬਲਜੀਤ ਕੌਰ ਜੀ ਪਹੁੰਚੇ ਹੋਏ ਨੇ। ਮੈਡਮ, ਸਭ ਤੋਂ ਪਹਿਲੇ ਕੈਂਪ ਬਾਰੇ ਜਾਨਣਾ ਚਾਹੁੰਦੇ ਹਾਂ। ਪਿੰਡ ਪਿੰਡ ਮੰਤਰੀ ਪਹੁੰਚ ਰਹੇ ਨੇ, ਸਰਕਾਰ ਦੀ ਬਹੁਤ ਵੱਡੀ ਗੱਲ ਹੈ। ਅੱਗੇ ਮੰਤਰੀਆਂ ਨੂੰ ਵੇਖਣ ਨੂੰ ਤਰਸ ਹੁੰਦੇ ਸੀ ਲੋਕ, ਅੱਜ ਕੱਲ੍ਹ ਪਿੰਡ ਪਿੰਡ ਆ ਕੇ ਸਮਾਧਾਨ ਹੋ ਰਹੇ ਨੇ।
ਬਿਲਕੁਲ ਜੀ, ਔਰ ਜੋ ਮਾਨ ਸਾਹਿਬ ਦੀਆਂ ਹਦਾਇਤਾਂ ਸੀ ਕਿ ਅਸੀਂ ਜਿਹੜੀ ਸਰਕਾਰ ਆ ਉਹ ਪਿੰਡਾਂ ਚੋਂ ਚਲਾਵਾਂਗੇ, ਤੇ ਉਸ ਤੇ ਹੀ ਸਾਰਾ ਆਧਾਰਿਤ ਸਾਰੇ ਪ੍ਰੋਗਰਾਮ ਚੱਲ ਰਹੇ ਨੇ। ਔਰ ਅਸੀਂ ਲੋਕਾਂ ਦੇ ਵਿੱਚ, ਜਿਹੜੇ ਲੋਕਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨਾਂ ਲੋਕਾਂ ਦੇ ਵਿੱਚ ਆ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਰਹੇ ਹਾਂ, ਤੇ ਇਹਦੇ ਨਾਲ ਥੋੜ੍ਹੀ ਲੋਕਾਂ ਨੂੰ ਵੀ ਆਸਾਨੀ ਹੋ ਜਾਂਦੀ ਹੈ ਆਪਣੀ ਗੱਲ ਰੱਖਣ ਦੀ ਔਰ ਅਫਸਰਾਂ ਤੱਕ ਪਹੁੰਚ ਵੀ ਜਿਹੜੀ ਜਲਦੀ ਬਣ ਜਾਂਦੀ ਹੈ।
ਰਿਸਪੌਂਸ ਕਿਹੋ ਜਿਹਾ ਮਿਲਿਆ? ਲੋਕ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਨੇ। ਆਮ ਤੌਰ ਤੇ ਅਫਸਰਾਂ ਤੱਕ ਵੀ ਪਹੁੰਚਣਾ ਔਖਾ ਹੋ ਜਾਂਦਾ ਹੈ ਤੇ ਸਿੱਧੀ ਡਾਇਰੈਕਟ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਬਿਲਕੁਲ ਜੀ, ਇਹ ਵੱਡੀ ਇੱਕ ਰਾਹਤ ਹੈ ਔਰ ਲੋਕਾਂ ਨੂੰ ਇਹ ਵੀ ਲੱਗਦਾ ਕਿ ਸਾਡਾ ਲੀਡਰ ਜਿਹੜਾ ਉਹ ਸਾਡੇ ਨਾਲ ਜੁੜਿਆ ਹੋਇਆ। ਔਰ ਮੈਂ ਕਹਾਂਗੀ ਕਿ ਮਾਨ ਸਾਹਿਬ ਨੇ ਬਹੁਤ ਸੋਚ ਸਮਝ ਕੇ ਇਹ ਗੱਲਾਂ ਜਿਹੜੀਆਂ ਬਦਲਾਅ ਵਾਲੀਆਂ ਕੀਤੀਆਂ ਸੀ ਪੰਜਾਬ ਦੇ ਵਿੱਚ, ਔਰ ਉਹਨਾਂ ਦੇ ਨਾਲ ਜੇ ਅਸੀਂ ਇਹਨੂੰ ਪ੍ਰੋਪਰਲੀ ਇੰਪਲੀਮੈਂਟ ਉਹਨਾਂ ਪਾਲਿਸੀਆਂ ਨੂੰ ਕਰਾਂਗੇ ਤਾਂ ਲੋਕਾਂ ਦੀ ਅਟੈਚਮੈਂਟ ਵੀ ਵੱਧਦੀ ਔਰ ਲੋਕਾਂ ਨੂੰ ਆਸਾਨੀ ਵੀ ਹੁੰਦੀ ਆਪਣੇ ਕੰਮ ਕਰਾਉਣ ਦੇ ਵਿੱਚ। ਔਰ ਇਹ ਜੇ ਪ੍ਰੈਕਟਿਸ ਅਸੀਂ ਲਗਾਤਾਰ ਕਰਦੇ ਰਹੀਏ ਤਾਂ ਮੈਨੂੰ ਲੱਗਦਾ ਬਹੁਤ ਸਾਰੀਆਂ ਮੁਸ਼ਕਲਾਂ ਜਿਹਦੇ ਨਾਲ ਲੋਕਾਂ ਨੂੰ ਦਫ਼ਤਰਾਂ 'ਚ ਧੱਕੇ ਖਾਣੇ ਪੈਂਦੇ ਆ ਜਾਂ ਪਤਾ ਨਹੀਂ ਲੱਗਦਾ, ਉਹ ਇੱਥੇ ਗਰਾਊਂਡ ਲੈਵਲ ਤੇ ਪਿੰਡਾਂ ਵਿੱਚ ਹੀ ਹੱਲ ਹੋ ਜਾਂਦੀਆਂ।
ਮੈਡਮ, ਕਿਹੜੀ ਸਮੱਸਿਆ ਸਭ ਤੋਂ ਜ਼ਿਆਦਾ ਦਿੱਕ- ਲੱਗ ਰਹੀ ਹੈ ਲੋਕਾਂ ਜਿਹੜੀ ਇੱਥੇ ਆ ਰਹੀ ਹੈ, ਜਿਸ ਦਾ ਕਿ ਸਮਾਧਾਨ ਪਹਿਲੇ ਦਰ ਤੇ ਕੀਤਾ ਜਾਣਾ?
ਮੈਂ ਤਾਂ ਜਦੋਂ ਦੀ ਵੀ ਤਕਰੀਬਨ ਦੋ ਸਾਲ ਸਾਡੀ ਸਰਕਾਰ ਨੂੰ ਹੋ ਗਏ ਔਰ ਮੈਂ ਬਾਰ-ਬਾਰ ਪਿੰਡਾਂ 'ਚ ਜਾਂਦੀ ਹਾਂ। ਬਹੁਤੇ ਸਾਡੇ ਕੋਲ ਜਿਹੜੇ ਗਰੀਬ ਪਰਿਵਾਰ ਹੈ, ਕਿਉਂਕਿ ਸਕੀਮਾਂ ਬਹੁਤੀਆਂ ਕੇਂਦਰ ਸਰਕਾਰ ਨਾਲ ਜੁੜੀਆਂ ਹੁੰਦੀਆਂ ਨੇ, ਜਿਵੇਂ ਆਵਾਸ ਯੋਜਨਾ ਨੂੰ ਲੈ ਕੇ, ਔਰ ਬਹੁਤੇ ਲੋਕਾਂ ਨੂੰ ਇਹ ਹੁੰਦਾ ਕਿ ਸਾਡੇ ਉਹ ਘਰਾਂ ਦੇ ਪੈਸੇ ਦਿੱਤੇ ਜਾਣ, ਔਰ ਉਹਦੇ ਵਿੱਚ ਡਿਲੇ ਕੇਂਦਰ ਸਰਕਾਰ ਤੋਂ, ਜਿਵੇਂ ਦੋ ਹਜ਼ਾਰ ਉੱਨੀ ਤੋਂ ਪੋਰਟਲ ਹੀ ਨਹੀਂ ਖੋਲ੍ਹਿਆ ਗਿਆ, ਔਰ ਇੱਕ ਲੰਬਾ ਸਮਾਂ ਜਿਹੜਾ ਗੈਪ ਹੈ ਉਹ ਸਾਡੇ ਗਰੀਬ ਪਰਿਵਾਰਾਂ ਲਈ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੂੰ ਪਿਛਾਂਹ ਖਿੱਚੂ ਅਪਰੋਚ ਸੈਂਟਰ ਸਰਕਾਰ ਦੀ ਰਹੀ ਹੈ। ਸੋ ਇਹ ਹਰ ਜਗ੍ਹਾ ਤੇ ਜਿੱਥੇ ਵੀ ਮੈਂ ਜਾਂਦੀ ਹਾਂ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਲੋਕ ਇਹ ਪ੍ਰੋਬਲਮਸ ਲੈ ਕੇ ਆਉਂਦੇ ਆ। ਬਾਕੀ ਛੋਟੀਆਂ-ਮੋਟੀਆਂ ਸਮੱਸਿਆਵਾਂ, ਬਿਜਲੀ ਦੇ ਬਿੱਲ ਵੱਧ ਆ ਗਏ ਜਾਂ ਕੋਈ ਕਿਸਾਨੀ ਨਾਲ ਜੁੜੀਆਂ ਸਮੱਸਿਆਵਾਂ, ਇਹ ਰੋਜ਼ਾਨਾ ਦੇ ਕੰਮਕਾਰਾਂ 'ਚ ਚੱਲਦਾ ਰਹਿੰਦਾ।
ਮੌਕੇ ਤੇ ਹੱਲ ਹੋ ਰਿਹਾ ਸਾਰੀ ਸਮੱਸਿਆ?
ਅਸੀਂ ਕੋਸ਼ਿਸ਼ ਇਹੀ ਕਰਦੇ ਹੁੰਦੇ ਹਾਂ ਕਿ ਜਿੰਨੀਆਂ ਨਿੱਕੀਆਂ ਮੋਟੀਆਂ, ਕਿਉਂਕਿ ਮੇਰੇ ਨਾਲ ਐਕਸ਼ਨ ਸਾਹਿਬ, ਐਸਡੀਓ ਸਾਹਿਬ ਸਾਰੇ ਮਹਿਕਮਿਆਂ ਦੇ ਬੈਠੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਜਿਹੜੀ ਉਹ ਮੌਕੇ ਤੇ ਹੋ ਸਕਦੀ ਉਹ ਜਲਦੀ ਹੋ ਜਾਂਦੀ ਹੈ ਔਰ ਰਾਹਤ ਵੀ ਮਿਲਦੀ ਹੈ ਲੋਕਾਂ ਨੂੰ।
ਮੈਡਮ, ਫਰੀਦਕੋਟ ਵਿੱਚ ਵੀ ਅੱਜ ਜਿਸ ਤਰੀਕੇ ਨਾਲ ਅਚਨਚੇਤ ਗਏ ਤੁਸੀਂ, ਮਿਡ ਡੇ ਮੀਲ ਚੈੱਕ ਕੀਤਾ ਹੈ, ਉੱਥੇ ਕੀ ਐਕਚੁਅਲ ਸੀਨ ਕੀ ਨਜ਼ਰ ਆਇਆ ਉੱਥੋਂ ਦਾ?
ਅ ਮੈਨੂੰ ਐਕਚੁਅਲੀ ਤਾਂ ਥੋੜੇ ਦਿਨਾਂ ਤੋਂ ਕੀ ਕੁਛ ਇੱਕ ਅੱਧੇ ਮਹੀਨੇ ਤੋਂ ਪਿਛਲੇ ਤੋਂ ਜਿਹੜੀ ਅਫਵਾਹ ਫੈਲਾਈ ਜਾ ਰਹੀ ਸੀ ਵੀ ਜੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜਾ ਖਾਣਾ ਦਿੱਤਾ ਜਾਂਦਾ ਹੈ ਉਹ ਮਿਆਰੀ ਨਹੀਂ ਹੈ, ਔਰ ਕੱਲ੍ਹ ਇੱਕ ਵੀਡੀਓ ਪਾਈ ਹੋਈ ਸੀ ਕਿਸੇ ਵਰਕਰ ਵੱਲੋਂ ਕਿ ਇੱਕ ਹੈਲਪਰ ਨੇ ਖਾਣਾ ਖਾ ਕੇ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਈ, ਔਰ ਉਹਦੇ ਤੇ ਡਾਕਟਰ ਗਾਂਧੀ ਦਾ ਵੀ ਮੇਰੇ ਵੱਲੋਂ ਮੈਨੂੰ ਉਹਨਾਂ ਨੇ ਜੋ ਚਿੱਠੀ ਲਿਖੀ ਤੇ ਤੁਸੀਂ ਜਿਹੜੀ ਸਰਕਾਰ ਹੈ ਉਹ ਲੱਖਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੀ ਹੈ। ਸੋ ਅਸੀਂ ਉਹਦੇ ਲਈ ਬਹੁਤ ਕਹਿ ਲਾਂ ਕਿ ਮੈਂ ਤਾਂ ਹਮੇਸ਼ਾ ਹੀ ਚਿੰਤਤ ਰਹਿੰਦੀ, ਔਰ ਪਹਿਲਾਂ ਵੀ ਮੈਂ ਡੀਪੀਓਜ਼ ਨੂੰ ਇਹ ਹਦਾਇਤ ਕੀਤੀ ਹੋਈ, ਕੁਝ ਦਿਨ ਪਹਿਲਾਂ ਹੀ ਮੀਟਿੰਗ ਹੋਈ ਸੀ ਵੀ ਪਹਿਲਾਂ ਖਾਣਾ ਆਪ ਖਾ ਕੇ ਦੇਖੋ ਫਿਰ ਉਹ ਸੈਂਟਰਾਂ 'ਚ ਜਾਵੇ। ਹਾਲਾਂਕਿ ਇਹ ਸਭ ਕੁਝ ਹੋ ਰਿਹਾ, ਪਰ ਫਿਰ ਵੀ ਮੈਂ ਗਰਾਊਂਡ ਲੈਵਲ ਤੇ ਜਾ ਕੇ ਆਪ ਸੀਡੀਪੀਓ ਦਫ਼ਤਰ ਖੁਲਵਾ ਕੇ ਅੱਜ ਖਾਣਾ ਉੱਥੇ ਪਕਵਾ ਕੇ ਔਰ ਰੈਂਡਮਲੀ ਬੋਰੀਆਂ ਖੁਲਵਾ ਕੇ ਚੈੱਕ ਕਰਕੇ ਆਈ ਹਾਂ। ਕੋਈ ਕੰਪਲੇਂਟ ਕਿਤੇ ਵੀ ਦੇਖਣ ਨੂੰ ਮਿਲੀ, ਔਰ ਮੈਂ ਖਾ ਕੇ ਆਈ ਹਾਂ, ਜੇ ਖਿਲਵਾੜ ਹੋਏਗਾ ਤਾਂ ਮੇਰੀ ਸਿਹਤ ਨਾਲ ਪਹਿਲਾਂ ਹੋਏਗਾ। ਸੋ ਇਹ ਚੀਜ਼ ਜਿਹੜੇ ਲੋਕ ਗਲਤ ਅਫਵਾਹਾਂ ਫੈਲਾ ਰਹੇ ਨੇ, ਚਾਹੇ ਉਹ ਵਿਰੋਧੀ ਪਾਰਟੀਆਂ ਨਾਲ ਸੰਬੰਧਿਤ ਨੇ, ਮੈਂ ਉਹਨਾਂ ਤੱਕ ਵੀ ਇਹ ਗੱਲ ਪਹੁੰਚਾਵਾਂਗੀ ਕਿ ਕਿਸੇ ਵੀ ਤਰ੍ਹਾਂ ਦੀ ਬੇਬੁਨਿਆਦੀ ਗੱਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਕੋਈ ਇਸ ਤਰ੍ਹਾਂ ਦੀ ਗੱਲ ਫੈਲਾਊਗਾ ਉਹਦੇ ਤੇ ਵੀ ਐਕਸ਼ਨ ਲਵਾਂਗੇ, ਔਰ ਜੇ ਕੋਈ ਖਾਣਾ ਇਸ ਤਰ੍ਹਾਂ ਦਿੱਤਾ ਜਾਂਦਾ, ਅਸੀਂ ਮਾਰਕਫੈਡ ਵੱਲੋਂ ਖਾਣਾ ਦਿੰਦੇ ਹਾਂ, ਜੇ ਮਾਰਕਫੈਡ ਵੱਲੋਂ ਵੀ ਕੋਈ ਇਹੋ ਜਿਹੀ ਅਣਗਹਿਲੀ ਹੁੰਦੀ ਆ ਤਾਂ ਉਹਦੇ ਤੇ ਵੀ ਸਖਤ ਐਕਸ਼ਨ ਲਵਾਂਗੇ। ਮੈਂ ਅੱਜ ਸੈਂਪਲ ਵੀ ਜਿਹੜੇ ਆ ਉਹ ਚੈਕਿੰਗ ਦੇ ਲਈ ਭੇਜ ਦਿੱਤੇ ਆ।
ਮੈਡਮ, ਆਂਗਣਵਾੜੀ ਵਰਕਰ ਜਿਹੜੇ ਨੇ ਕਾਫੀ ਸਮੇਂ ਤੋਂ ਪ੍ਰੋਟੈਸਟ ਕਰਦੇ ਆ ਰਹੇ ਨੇ, ਅੱਜ ਵੀ ਤੁਹਾਡੇ ਘਰ ਦੇ ਬਾਹਰ ਕਹਿ ਰਹੇ ਸੀ ਭੁੱਖ ਹੜਤਾਲ ਸ਼ੁਰੂ ਕਰਨੀ ਉਹਨਾਂ ਨੇ, ਕੀ ਉਹਦਾ ਮਸਲਾ ਕੀ ਹੈ ਤੇ ਸਮਾਧਾਨ ਕੀ ਕੀਤਾ ਜਾ ਰਿਹਾ?
ਮੈਂ ਕਹਾਂਗੀ ਕਿ ਇੱਕ ਰਿਵਾਜ ਜਿਹਾ ਬਣਾ ਲਿਆ। ਜਿੰਨੀ ਵਾਰੀ ਵੀ ਮੇਰੇ ਕੋਲ ਮੇਰੀਆਂ ਆਂਗਣਵਾੜੀ ਵਰਕਰ ਭੈਣਾਂ ਆਉਂਦੀਆਂ ਨੇ, ਹਰ ਵਾਰੀ ਉਹਨਾਂ ਨਾਲ ਮੀਟਿੰਗ ਕੀਤੀ ਜਾਂਦੀ ਹੈ ਔਰ ਕੋਈ ਨਾ ਕੋਈ ਮਸਲੇ ਦਾ ਹੱਲ। ਜੇ ਮੈਂ ਕਹਾਂ ਦੋ ਸਾਲਾਂ 'ਚ ਮੈਂ ਕੀ ਕਰਤਾ, ਮੈਂ ਆਂਗਣਵਾੜੀ ਵਰਕਰ ਦੀ ਪੰਜ ਹਜ਼ਾਰ ਭਰਤੀ ਕੀਤੀ। ਉਸ ਤੋਂ ਬਾਅਦ ਇਹਨਾਂ ਦੀਆਂ ਬਦਲੀਆਂ ਨਹੀਂ ਸੀ ਹੁੰਦੀਆਂ, ਉਹ ਬਦਲੀਆਂ ਕੋਈ ਪਾਲਿਸੀ ਨਹੀਂ ਸੀ ਬਣੀ, ਉਹ ਪਾਲਿਸੀ ਬਣਾ ਕੇ ਇਹਨਾਂ ਦੀਆਂ ਬਦਲੀਆਂ ਕੀਤੀਆਂ। ਫਿਰ ਇਹਨਾਂ ਨੂੰ ਮੋਬਾਈਲ ਭੱਤਾ ਨਹੀਂ ਸੀ ਦਿੱਤਾ ਜਾਂਦਾ, ਉਹ ਦਵਾਇਆ। ਹੁਣ ਅਸੀਂ ਅਗਲੇ ਇੱਕ ਦੋ ਮਹੀਨਿਆਂ 'ਚ ਇਹਨਾਂ ਨੂੰ ਸਮਾਰਟਫੋਨਸ ਦੇਣ ਜਾ ਰਹੇ ਹਾਂ। ਸੋ ਕਿਤੇ ਵੀ ਸਾਡੇ ਵੱਲੋਂ ਇਹ ਨਹੀਂ ਹੋਇਆ ਵੀ ਅਸੀਂ ਇਹਨਾਂ ਲਈ ਐਫਰਟਸ ਨਹੀਂ ਕਰ ਰਹੇ। ਇਹਨਾਂ ਦੀ ਐਜੂਕੇਸ਼ਨ ਡਿਪਾਰਟਮੈਂਟ ਨਾਲ ਰੌਲਾ ਵੀ ਸਾਡੇ ਬੱਚੇ ਵਾਪਸ ਕੀਤੇ ਜਾਣ, ਅਸੀਂ ਉਹ ਵੀ ਪੰਜ ਤਰੀਕ ਨੂੰ ਮੀਟਿੰਗ ਰੱਖੀ ਹੋਈ ਹੈ। ਸੋ ਕਦੇ ਵੀ ਅਸੀਂ ਇਹ ਨਹੀਂ ਵੀ ਇਹਨਾਂ ਦੀ ਕੋਈ ਗੱਲ ਸੁਣੀ ਨਹੀਂ ਗਈ, ਪਰ ਜੇ ਆਪਾਂ ਰਿਵਾਜ਼ ਹੀ ਬਣਾ ਲਈਏ ਵੀ ਇੱਕ ਪ੍ਰਦਰਸ਼ਨ ਕਰਕੇ ਆਪਣੇ ਆਪ ਨੂੰ ਇੱਕ ਹੀਰੋ ਦੇ ਤੌਰ ਤੇ, ਜਿਹੜੀ ਪਰਸਨਲ ਹੁੰਦੀ ਹੈ ਨਾ ਕਿ ਮੈਂ ਆਪਦੀ ਪਰਸਨੈਲਿਟੀ ਉਭਾਰਾਂ, ਜੇ ਉਸ ਤਰ੍ਹਾਂ ਦੇ ਕੋਈ ਰਿਵਾਜ਼ ਪੈ ਰਹੇ ਆ ਤਾਂ ਉਹਦੇ ਵਿੱਚ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਤਾਂ ਮੈਡਮ, ਹੁਣ ਅ, ਜਿਸ ਤਰੀਕੇ ਨਾਲ ਜਿਹੜੇ ਪ੍ਰਧਾਨ ਨੇ ਉਹਨਾਂ ਦੇ, ਅਕਾਲੀ ਦਲ ਦੇ ਵੀ ਪ੍ਰਧਾਨ ਨੇ ਇਸਤਰੀ ਵਿੰਗ ਦੇ, ਕਿਤੇ ਤਾਂ ਨਹੀਂ ਵੀ ਪਾਰਟੀ ਬਾਜੀ ਨਾਲ ਚੱਲ ਰਿਹਾ ਹੋਵੇ?
ਦੇਖੋ, ਮੈਂ ਤਾਂ ਉਹੀ ਕਰਾਂਗੀ ਕਿ ਜਿਹੜੀ ਜੋ ਵੀ ਪ੍ਰਧਾਨ ਜਿਹਨੂੰ ਅਸੀਂ ਨੌਕਰੀ ਦੀ ਦੀਆਂ ਸੇਵਾਵਾਂ ਵੀ ਖਤਮ ਕੀਤੀਆਂ ਗਈਆਂ, ਉਹਨੂੰ ਇੱਕ ਅਕਾਲੀ ਪਾਰਟੀ ਦੀ ਜਿਹੜੀ ਮਹਿਲਾ ਵਿੰਗ ਦੀ ਪ੍ਰਧਾਨ ਦੇ ਤੌਰ ਤੇ ਉਹ ਆਪਣੀ ਪ੍ਰਦਰਸ਼ਨ ਜਿਹੜੀ ਕਰ ਰਹੀ ਹੈ, ਔਰ ਇਹ ਮੈਂ ਨਹੀਂ ਮੰਨਾਂਗੀ ਕਿ ਉਹ ਇੱਕ ਆਂਗਣਵਾੜੀ ਵਰਕਰਾਂ ਦੀ ਜਿਹੜੀਆਂ ਮੁਸੀਬਤਾਂ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਕਿਉਂਕਿ ਆਂਗਣਵਾੜੀ ਵਰਕਰਾਂ ਦੀ ਗੱਲ ਅਸੀਂ ਤਾਂ ਹੀ ਸੁਣਾਂਗੇ ਜੇ ਕੋਈ anganwadi worker as a president ਮੇਰੇ ਕੋਲ ਆਊਗੀ। ਸੋ ਇੱਕ ਅਕਾਲੀ ਦਲ ਦੀ ਮਹਿਲਾ ਵਿੰਗ ਦੀ ਪ੍ਰਧਾਨ ਮੇਰੇ ਕੋਲ ਆਊਗੀ ਤਾਂ ਮੈਂ ਉਸ ਨੂੰ ਕੰਸੀਡਰ ਨਹੀਂ ਕਰਾਂਗੀ।
ਵੈਰੀ ਮਚ। ਤਾਂ ਡਾਕਟਰ ਬਲਜੀਤ ਕੌਰ ਸਾਡੇ ਨਾਲ ਮੌਜੂਦ ਸੀਗੇ। ਇਸ ਵਕਤ ਪਿੰਡ ਘੱਗਾ ਵਿੱਚ ਮੌਜੂਦ ਹਾਂ, ਅ, ਗਿੱਦੜਬਾਹਾ ਏਰੀਆ ਪੈਂਦਾ, ਜਿੱਥੇ ਕਿ ਇਸ ਵਕਤ ਜਿਹੜੀ ਹੈਗੀ ਹੈ ਅ, ਲੋਕਾਂ ਦੀ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ। ਸਵੇਰ ਜਲਦੀ ਜਿਹੜੀ ਹੈਗੀ ਹੈ ਇੱਕ ਚੈਕਿੰਗ ਵੀ ਕੀਤੀ ਗਈ ਮਿਡ ਡੇ ਮੀਲ ਨੂੰ ਲੈ ਕੇ, ਤਾਂ ਕਿ ਬੱਚਿਆਂ ਦੀ ਸਿਹਤ ਨਾਲ ਜੋ ਆਰੋਪ ਲੱਗ ਰਹੇ ਸੀਗੇ ਸਰਕਾਰ ਤੇ, ਅ, ਇਸ ਵਿਭਾਗ ਦੇ ਆਰੋਪ ਲੱਗ ਰਹੇ ਸੀਗੇ, ਉਹਨਾਂ ਸਾਰੇ ਚੀਜ਼ਾਂ ਦਾ ਜਵਾਬ ਜਿਹੜਾ ਦਿੱਤਾ ਗਿਆ। ਖੁਦ ਜਾ ਕੇ ਉੱਥੇ ਖਾਣਾ ਬਣਵਾ ਕੇ ਇਹਨਾਂ ਨੇ ਉੱਥੇ ਖਾ ਕੇ ਉਸ ਖਾਣੇ ਦੀ ਤਸੱਲੀ ਜਿਹੜੀ ਹੈਗੀ ਹੈ ਉਹ ਵੀ ਕੀਤੀ ਗਈ ਹੈ। ਪਿੰਡ ਘੱਗਾ ਗਿੱਦੜਬਾਹਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।